ਅੱਜ ਵਿਧਾਨ ਸਭਾ ਨਾਭਾ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ, ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ 8 ਕਰੋੜ 70 ਲੱਖ ਰੁਪਏ ਦੇ ਜਿਹੜੇ ਜੀ ਚੈੱਕ ਉਹ ਵੰਡੇ ਜਾ ਰਹੇ ਆ ਮਿਲਨ ਪੈਲਸ ਨਾਭਾ ਦੇ ਵਿੱਚ। ਔਰ ਜਿਹਦੇ ਵਿੱਚ ਰੰਗਲਾ ਪੰਜਾਬ ਸਕੀਮ ਜਿਹੜਾ ਐਮਐਲਏ ਦੀ ਇੱਕ ਵਿਸ਼ੇਸ਼ ਗ੍ਰਾਂਟ 5 ਕਰੋੜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਲਾਈ ਸੀਗੀ, ਜਿਹਦੇ ਵਿੱਚੋਂ 2.5 ਕਰੋੜ ਦੀਆਂ ਗ੍ਰਾਂਟਾਂ ਆਲਰੇਡੀ ਆ ਚੁੱਕੀਆਂ ਨੇ। ਰੰਗਲਾ ਪੰਜਾਬ ਦੇ ਵਿੱਚੋਂ ਗਲੀਆਂ ਨਾਲੀਆਂ ਵਾਸਤੇ 84 ਲੱਖ ਰੁਪਈਆ ਔਰ ਥਾਪਰ ਮਾਡਲ ਤਹਿਤ 19 ਛੱਪੜਾਂ ਦੇ ਲਈ 1 ਕਰੋੜ 66 ਲੱਖ ਰੁਪਈਆ ਔਰ ਸੰਪਤੀ ਫੰਡਾਂ ਦੇ ਵਿੱਚੋਂ ਅਨਟਾਈਡ ਜਿਹੜਾ ਜੀ 2 ਕਰੋੜ 26 ਲੱਖ ਰੁਪਈਆ, ਸੀਵਰੇਜ ਲਈ 1 ਕਰੋੜ 70 ਲੱਖ ਰੁਪਈਆ, ਪੀਣ ਵਾਲੇ ਪਾਣੀ ਲਈ 2 ਕਰੋੜ 25 ਲੱਖ ਰੁਪਈਆ ਜੀ। ਔਰ ਇਸ ਤੋਂ ਇਲਾਵਾ 201 ਕੱਚੇ ਮਕਾਨਾਂ ਦਾ ਕੰਮ ਜਿਹੜਾ ਜੀ ਉਹ ਆਲਰੇਡੀ ਚੱਲ ਰਿਹਾ, ਜਿਹਦੇ ਵਿੱਚ ਅੱਜ ਅਸੀਂ ਕਿਸ਼ਤਾਂ ਦੇ ਚੈੱਕ ਉਹਨਾਂ ਨੂੰ ਦਿੱਤੇ ਵੀ ਹੈ। ਔਰ 39 ਜਿਹੜੇ ਆ ਕੱਚੇ ਮਕਾਨਾਂ ਦੇ ਪੈਸੇ ਆ ਜਿਹੜੀ ਹੁਣ ਜਿਹੜੀ ਬਰਸਾਤ ਤੋਂ ਬਾਅਦ ਉਹ ਪਾਸ ਹੋ ਕੇ ਆ ਚੁੱਕੇ ਆ, ਜਿਹਨਾਂ ਦੇ ਚੈੱਕ ਅੱਜ ਅਸੀਂ ਦਿੱਤੇ ਨੇ।
ਟੋਟਲ ਕਿੰਨੇ ਕਰੋੜ ਹੋ ਗਿਆ ਜੀ?
ਇਹ ਟੋਟਲ ਹੋ ਗਿਆ ਜੀ ਕੁੱਲ ਮਿਲਾ ਕੇ 8 ਕਰੋੜ 70 ਲੱਖ ਰੁਪਈਆ ਜਿਹੜਾ ਜੀ ਅੱਜ ਉਹਦੀ ਗ੍ਰਾਂਟ ਜਿਹੜੀ ਹੈ ਜੀ, ਉਹਦੇ ਚੈੱਕ ਜਿਹੜੇ ਅਸੀਂ ਉਹ ਜਾਰੀ ਕੀਤੇ ਨੇ ਜੀ ਵਿਧਾਨ ਸਭਾ ਨਾਭਾ ਦੀ ਡਿਵੈਲਪਮੈਂਟ ਵਾਸਤੇ।
ਇੰਨੀਆਂ ਸਰਕਾਰਾਂ ਆਈਆਂ, ਗਈ ਸਰਕਾਰਾਂ ਗਈਆਂ, ਅਜੇ ਤੱਕ ਗਲੀਆਂ ਨਾਲੀਆਂ ਤੱਕ ਰਹਿ ਗਿਆ ਸੀਮਤ ਕੰਮ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਐਕਚੁਅਲੀ ਨਾ ਵਿਉਂਤਬੰਦੀ ਨਹੀਂ ਬਣਾਈ ਪਹਿਲਾਂ ਕਿਸੇ ਨੇ, ਵੀ ਆਪਣੀ ਮਰਜ਼ੀ ਨਾਲ ਹੀ ਮਤਲਬ ਜਿਹੜਾ ਕੰਮ ਦੇਖਿਆ ਉਹੀ ਕਰ ਲਿਆ। ਹੁਣ ਅਸੀਂ ਬਹੁਤ ਸਿਸਟਮੈਟਿਕਲੀ ਕੰਮ ਕਰ ਰਹੇ ਹਾਂ ਜੀ। ਹੁਣ ਚਾਹੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਆ, ਦੇਖੋ ਗਲੀਆਂ ਨਾਲੀਆਂ ਤਾਂ 5 ਸਾਲ ਬਾਅਦ, ਸੜਕਾਂ 5 ਸਾਲ ਬਾਅਦ ਦੁਬਾਰਾ ਫਿਰ ਬਣਨੀਆਂ ਨੇ। ਗਲੀ ਕੋਈ ਬਣ ਗਈ, ਉਹ 5 7 10 ਸਾਲ ਬਾਅਦ ਫਿਰ ਦੁਬਾਰਾ ਬਣਨੀ ਆ, ਨੀਵੀਂ ਹੋ ਗਈ ਜਾਂ ਉੱਚੀ ਕਰਨੀ ਪੈਣੀ ਹੈ। ਜਿਵੇਂ ਮੇਨ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿਵੇਂ ਖੇਡ ਗਰਾਊਂਡ, ਅਸੀਂ 27 ਖੇਡ ਗਰਾਊਂਡ ਜਿਹੜੇ ਆ ਵਿਧਾਨ ਸਭਾ ਨਾਭਾ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਾ, ਟੈਂਡਰ ਲੱਗ ਗਿਆ ਔਰ ਮਾਰਚ 2026 ਤੱਕ ਬਣ ਕੇ ਤਿਆਰ ਹੋ ਜਾਣੇ ਆ। 27 ਖੇਡ ਗਰਾਊਂਡ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਆ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਆ ਕਿ ਤਕਰੀਬਨ 86 ਦੇ ਆਸ-ਪਾਸ ਸੜਕਾਂ ਵਿਧਾਨ ਸਭਾ ਨਾਭਾ ਦੇ ਵਿੱਚ ਪਾਸ ਹੋ ਚੁੱਕੀਆਂ ਨੇ, ਜਿਹਦੀ ਟੈਂਡਰਿੰਗ ਹੋ ਰਹੀ ਹੈ ਔਰ ਜਿਹਦੇ ਵਿੱਚ 40% ਸੜਕਾਂ ਉਹ ਨੇ ਜਿਹੜੀਆਂ ਪਹਿਲੀ ਵਾਰ ਬਣ ਰਹੀਆਂ ਨੇ ਜੀ, ਕੱਚੇ ਰਸਤੇ ਸੀਗੇ। ਸੋ ਇਸੇ ਤਰੀਕੇ ਨਾਲ ਜਿਹੜੀ ਡਿਵੈਲਪਮੈਂਟ ਦੇ ਕੰਮ ਹੈ, ਜਿਵੇਂ ਥਾਪਰ ਮਾਡਲ ਹੈ, ਉਹ ਕਈ ਪਿੰਡਾਂ 'ਚ ਬਣ ਕੇ ਤਿਆਰ ਹੋ ਗਏ, ਉਹਦੇ ਲਈ ਅਸੀਂ ਗ੍ਰਾਂਟਾਂ ਜਾਰੀ ਕੀਤੀਆਂ ਨੇ। ਖੇਡ ਗਰਾਊਂਡ ਕਿਤੇ ਕੱਲ੍ਹ ਮੈਂ ਗਿਆ ਸੀ ਭੜੀ ਪਨੈਚਾ, 54 ਲੱਖ ਰੁਪਏ ਦਾ ਅਸੀਂ ਗ੍ਰਾਂਟ ਜਾਰੀ ਕੀਤੀ, ਉਹਦਾ ਨੀਂਹ ਪੱਥਰ ਰੱਖਿਆ। ਟੌਹੜਾ ਪਿੰਡ ਦੇ ਵਿੱਚ 27 ਲੱਖ ਹੈ ਜੀ, ਪਹਾੜਪੁਰ ਦੇ ਵਿੱਚ 30 ਲੱਖ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਲਾਇਬ੍ਰੇਰੀਆਂ ਬਣ ਗਈਆਂ। ਤੁਸੀਂ ਦੇਖੋ ਰਾਮਗੜ੍ਹ ਬੌੜਾਂ ਦੇ ਵਿੱਚ 35 ਲੱਖ ਦੀ ਲਾਇਬ੍ਰੇਰੀ ਬਣ ਕੇ ਤਿਆਰ ਹੈ, ਸੌਜਾ ਪਿੰਡ ਦੇ ਵਿੱਚ ਲਾਇਬ੍ਰੇਰੀ ਬਣ ਕੇ ਤਿਆਰ ਹੈ, ਪੰਚਾਇਤ ਘਰ ਬਣ ਕੇ ਤਿਆਰ ਹੋ ਰਹੇ ਆ। ਸੋ ਇਹ ਜਿਹੜਾ ਵਿਕਾਸ ਹੈ ਜੀ, ਇਹ ਪਿਛਲੀਆਂ ਸਰਕਾਰਾਂ ਦੇ ਟਾਈਮ ਨਹੀਂ ਸੀ ਦਿਖਾਈ ਦਿੰਦਾ। ਪੈਸਾ ਲੱਗਦਾ ਜ਼ਰੂਰ ਸੀ, ਪਰ ਉਹ ਪੈਸਾ ਜਾ ਕਿੱਥੇ ਰਿਹਾ ਉਹਦਾ ਕੋਈ ਔਨ ਰਿਕਾਰਡ ਟਰੈਪ ਨਹੀਂ ਸੀ ਹੁੰਦਾ, ਜਿਹਦੇ ਵਿੱਚ ਬਹੁਤ ਵੱਡੀ ਮਿਲੀ ਭੁਗਤ ਹੁੰਦੀ ਸੀ। ਪਰ ਹੁਣ ਅਸੀਂ ਔਨ ਮੈਰਿਟ ਇਹ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਵਿਧਾਨ ਸਭਾ ਨਾਭਾ ਦੇ ਵਿੱਚ ਜਿਵੇਂ ਸੜਕਾਂ ਦਾ ਅਸੀਂ ਜਾਲ ਵਿਛਾ ਰਹੇ ਹਾਂ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਤਕਰੀਬਨ ਤਕਰੀਬਨ ਮੈਨੂੰ ਉਮੀਦ ਹੈ ਕਿ ਅਸੀਂ 60 ਤੋਂ 70 ਕਰੋੜ ਦੀਆਂ ਸੜਕਾਂ ਜਿਹੜੀਆਂ ਕੱਲੀਆਂ ਨਾਭਾ ਵਿਧਾਨ ਸਭਾ ਦੇ ਵਿੱਚ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਜਿਹੜੀ ਸਭ ਤੋਂ ਵੱਡੀ ਸਮੱਸਿਆ ਵਿਧਾਨ ਸਭਾ ਨਾਭਾ ਦੀ ਲਾਈਫ ਲਾਈਨ ਕਹਿ ਲਓ, ਜਿਹੜੀ ਬਾਬਰਪੁਰ ਨੂੰ ਸੜਕ ਜਾਂਦੀ ਹੈ, ਉਹ 7.75 ਕਰੋੜ ਦੇ ਵਿੱਚ ਜਿਹੜੀ ਹੈ ਜੀ ਬਣ ਕੇ ਤਿਆਰ ਹੋ ਗਈ। ਬਹੁਤ ਜਲਦੀ ਟੈਂਡਰ ਹੋ ਗਿਆ, ਸਾਰਾ ਕੁਝ ਕੰਮ ਹੋ ਗਿਆ। ਕੱਲ੍ਹ ਹੀ ਮੈਂ ਉਦਘਾਟਨ ਕਰਕੇ ਆਇਆ ਤਰਖੇੜੀ ਤੋਂ ਭਾਦਸੋਂ ਤੱਕ ਜਿਹੜੀ ਬਹੁਤ ਵੱਡੀ ਇੱਕ ਰੋਡ ਹੈ, ਜਦੋਂ ਜੋੜ ਮੇਲਾ ਹੁੰਦਾ ਸਰਹੰਦ ਫਤਿਹਗੜ੍ਹ ਸਾਹਿਬ, ਬਹੁਤ ਸਾਰੀ ਸੰਗਤ ਕਈ ਜ਼ਿਲ੍ਹਿਆਂ ਦੀ ਇੱਥੋਂ ਕ੍ਰਾਸ ਕਰਦੀ ਹੈ, ਉਹ 8 ਕਰੋੜ ਦੀ ਲਾਗਤ ਨਾਲ ਬਣ ਕੇ ਜਿਹੜੀ ਹੈ ਉਹ ਤਿਆਰ ਹੋ ਰਹੀ ਹੈ, ਉਹਦਾ ਉਦਘਾਟਨ ਮੈਂ ਕੀਤਾ ਜੀ। ਸੋ ਕੁੱਲ ਮਿਲਾ ਕੇ ਲਗਾਤਾਰ ਅਸੀਂ ਡਿਵੈਲਪਮੈਂਟ ਦੇ ਕੰਮਾਂ ਦੇ ਜਿਹੜੇ ਉਦਘਾਟਨ ਕਰ ਰਹੇ ਹਾਂ ਔਰ ਸਾਡੀਆਂ ਪੰਚਾਇਤਾਂ, ਸਾਡੇ ਜਿਹੜੇ ਪੰਚ ਸਰਪੰਚ ਨੇ, ਸਾਡੇ ਜਿਹੜੇ ਅਲੱਗ-ਅਲੱਗ ਵਿੰਗ ਨੇ, ਐਸਸੀ ਵਿੰਗ ਹੈ, ਯੂਥ ਵਿੰਗ ਹੈ, ਟ੍ਰੇਡ ਵਿੰਗ ਹੈ, ਕਿਸਾਨ ਵਿੰਗ ਹੈ, ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਲਾਹ ਮਸ਼ਵਰੇ ਦੇ ਨਾਲ ਸਾਰੇ ਕੰਮ ਕਰ ਰਹੇ
ਐਮਐਲਏ ਸਾਹਿਬ, ਬਲਾਕ ਸੰਮਤੀ ਚੋਣਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਲੋਕਾਂ ਸਾਹਮਣੇ ਲੈ ਕੇ ਜਾਓਗੇ ਜਿਸ ਦੇ ਬਿਹਾਫ ਤੇ ਤੁਸੀਂ ਇਲੈਕਸ਼ਨ ਲੜੋ?
ਚੋਣ ਕਮਿਸ਼ਨ ਦੀ ਅੱਜ ਚੋਣ ਕਮਿਸ਼ਨ ਦੀ ਸਪੈਸ਼ਲ ਕਾਨਫਰੰਸ ਆ, ਐਲਾਨ ਵੀ ਹੋਣਾ ਡੇਟ ਦਾ।
ਹਾਂ। ਜੀ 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 ਹਾਂ, ਬਿਲਕੁਲ ਜੀ। ਜਿਹੜੀ ਬਲਾਕ ਸਮਿਤੀ ਦੇ ਵਿੱਚ ਮੰਨ ਲਓ ਇੱਕ ਬਲਾਕ ਸਮਿਤੀ 'ਚ ਕਿਤੇ 5 ਪਿੰਡ ਨੇ, ਕਿਤੇ 7 ਨੇ, ਕਿਤੇ 8 ਨੇ, ਉਹ ਪਿੰਡਾਂ ਦੀ ਜਿਹੜੀ ਜਿੰਨੇ ਵੀ ਕੰਮ ਨੇ ਡਿਵੈਲਪਮੈਂਟ ਦੇ, ਕਿਉਂਕਿ ਬਲਾਕ ਸਮਿਤੀ ਦਾ ਇੱਕ ਆਪਣਾ ਸਿਸਟਮ ਹੁੰਦਾ ਜੀ, ਜ਼ਿਲ੍ਹਾ ਪ੍ਰੀਸ਼ਦ ਦਾ ਆਪਣਾ ਸਿਸਟਮ ਹੁੰਦਾ। ਪਿੱਛੇ ਜਿਹੜਾ ਹੁਣ ਤੱਕ ਅਸੀਂ ਉਹ ਕੰਮ ਕਰਨ ਦੇ ਵਿੱਚ ਜਿਹੜਾ ਜੀ ਪ੍ਰੋਪਰ ਤਰੀਕੇ ਨਾਲ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਉਹਦਾ ਕਾਰਨ ਇਹ ਸੀ ਵੀ ਜ਼ਿਆਦਾਤਰ ਉਹ ਕਾਂਗਰਸੀ ਸੀਗੇ ਬਲਾਕ ਸਮਿਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਜਿਨ੍ਹਾਂ ਨੇ ਕੋਈ ਰਾਹ ਰਸਤਾ ਨਹੀਂ ਦਿੱਤਾ ਜੀ। ਜਿਵੇਂ ਪਹਿਲਾਂ ਸਰਪੰਚ ਜਿਹੜੇ ਹੁੰਦੇ ਸੀਗੇ ਕਾਂਗਰਸ ਦੇ ਟਾਈਮ, ਉਹ ਰਾਹ ਨਹੀਂ ਸੀ ਦਿੰਦੇ। ਤਾਂ ਜਦੋਂ ਇਹ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਹੁਣ ਆ ਰਹੀ ਹੈ, ਇਹਦੇ ਵਿੱਚ ਅਸੀਂ ਜਿੰਨੇ ਡਿਵੈਲਪਮੈਂਟ ਦੇ ਕੰਮ ਆ ਉਹਦੀ ਰਫ਼ਤਾਰ ਡਬਲ ਹੋ ਜਾਣੀ ਹੈ ਜਦੋਂ ਆਪਣੇ ਬਲਾਕ ਸਮਿਤੀ ਮੈਂਬਰ ਜਿੱਤਣਗੇ, ਕਿਉਂਕਿ ਸਾਨੂੰ ਮਾਣ ਹੈ ਸਾਡੀ ਸਰਕਾਰ ਤੇ, ਭਗਵੰਤ ਮਾਨ ਸਾਹਿਬ ਹੋਰਾਂ ਤੇ, ਔਰ ਜਿੰਨੇ ਅਸੀਂ ਡਿਵੈਲਪਮੈਂਟ ਦੇ ਕੰਮ, ਜਿਵੇਂ ਸੜਕਾਂ ਦੇ ਕੰਮ, ਖੇਡ ਗਰਾਊਂਡ ਦੇ ਕੰਮ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਦਾ ਹੋ ਰਿਹਾ, ਨਹਿਰਾਂ ਪੱਕੀਆਂ ਹੋ ਰਹੀਆਂ ਨੇ, 600 ਯੂਨਿਟ ਬਿਜਲੀ ਮੁਫਤ ਆ, 60,000 ਤੋਂ ਉੱਪਰ ਨੌਕਰੀਆਂ ਮਿਲ ਗਈਆਂ, ਇਹ ਸਾਰੇ ਜਿਹੜੇ ਕੰਮ ਹੈ ਜੀ ਇਹ ਪੰਜਾਬ ਦੇ ਵਿੱਚ ਇੱਕ ਹਾਮੀ ਭਰਦੇ ਆ ਕਿ 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਪ੍ਰਚੰਡ ਬਹੁਮਤ ਨਾਲ ਸਰਕਾਰ ਜਿਹੜੀ ਹੈ ਦੁਬਾਰਾ ਬਣਾਏਗੀ। ਔਰ ਜ਼ਿਲ੍ਹਾ ਪ੍ਰੀਸ਼ਦ ਸਾਡੀਆਂ 3 ਨੇ ਜੀ, ਬਲਾਕ ਸਮਿਤੀ 25 ਨੇ, ਅਸੀਂ ਸਾਰਿਆਂ ਦੇ ਸੁਪੜਾ ਸਾਫ਼ ਕਰਾਂਗੇ। ਸਾਡੇ ਕੋਲ ਤਾਂ ਇੱਕ ਇੱਕ ਸੀਟ ਤੇ 3-3 4-4 ਕੈਂਡੀਡੇਟ ਹੋਏ ਪਏ ਨੇ ਜੀ।
ਐਮਐਲਏ ਸਾਹਿਬ, ਪਿਛਲੀ ਵਾਰ ਜਿਹੜੀ ਕਾਂਗਰਸ ਦੀ ਧੱਕੇਸ਼ਾਹੀ ਸਾਹਮਣੇ ਆਈ ਸੀ, ਪਰ ਧਰਨੇ ਲੱਗੇ ਸੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਕੀ ਇਮਾਨਦਾਰੀ ਨਾਲ ਲੜੀ ਜਾਏਗੀ ਕਿ ਧੱਕੇਸ਼ਾਹੀ ਹੋਏਗੀ?
ਮੈਨੂੰ ਯਾਦ ਆ ਗਲਵੱਟੀ ਤੇ ਨਾ ਬਹੁਤ ਧੱਕੇਸ਼ਾਹੀ ਹੋਈ ਸੀ। ਉਦੋਂ ਕਬੀਰ ਦਾਸ ਜੀ ਸੀਗੇ ਅਕਾਲੀ ਦਲ ਤੋਂ, ਮੈਂ ਉਹਨਾਂ ਨੂੰ ਵੀ ਫੋਨ ਕੀਤਾ, ਮੈਂ ਕਿਹਾ ਆਓ ਆਪਾਂ ਇਹਨਾਂ ਦੇ ਖਿਲਾਫ ਡਟੀਏ, ਕਾਂਗਰਸ ਨੇ ਬਹੁਤ ਧੱਕਾ ਕੀਤਾ ਸੀ। ਮੈਂ ਤੁਹਾਨੂੰ ਯਾਦ ਹੋਣਾ, ਮੈਂ ਸੜਕ ਦੇ ਉੱਪਰ ਲੇਟ ਗਿਆ ਸੀਗਾ ਜੀ, ਬੱਸ ਰੋਕਤੀ ਸੀਗੀ ਵੀ ਸਾਡੇ ਨਾਲ ਧੱਕਾ ਹੋ ਰਿਹਾ ਜੀ ਇੱਥੇ ਪ੍ਰਸ਼ਾਸਨ, ਪਰ ਪ੍ਰਸ਼ਾਸਨ ਜਿਹੜਾ ਜੀ ਤੁਹਾਨੂੰ ਪਤਾ ਜੋ ਵੀ ਕਰ ਸਕਦੇ ਨੇ ਉਹਨਾਂ ਨੇ ਕੀਤਾ, ਪਰ ਉਦੋਂ ਬਹੁਤ ਧੱਕਾ ਕੀਤਾ ਸੀ।
ਤੁਹਾਡੀ ਸਰਕਾਰ 'ਚ ਤਾਂ ਨਹੀਂ
ਮਾਨ ਸਾਹਿਬ,
ਮੈਂ ਇੱਕ ਮਿੰਟ ਇੱਕ ਮਿੰਟ
ਹੁੰਦਾ ਧੱਕਾ?
ਜ਼ਿਆਦਾਤਰ ਇਹੀ ਹੁੰਦਾ।
ਇੱਕ ਮਿੰਟ ਇੱਕ ਮਿੰਟ ਸਰ, ਨਗਰ ਕੌਂਸਲ ਨਾਭਾ ਦੀ 2021 ਦੀ ਚੋਣ ਦੇ ਵਿੱਚ ਕਾਂਗਰਸ ਨੇ ਸ਼ਰੇਆਮ ਧੱਕਾ ਕੀਤਾ, ਸਾਡੇ 4 ਕੌਂਸਲਰ ਜਿੱਤਦੇ ਸੀਗੇ ਜੀ। ਫਿਰ ਭਾਦਸੋਂ ਇਲੈਕਸ਼ਨ ਹੋਈ, ਉਦੋਂ ਸ਼ਰੇਆਮ ਧੱਕਾ ਕੀਤਾ। ਹੁਣ ਭਾਦਸੋਂ ਇਲੈਕਸ਼ਨ ਹੋਈ ਹੈ ਮੈਰਿਟ ਦੇ ਆਧਾਰ ਤੇ, ਕੋਈ ਕਹਿ ਨਹੀਂ ਸਕਦਾ ਕਿ ਕਿਤੇ ਧੱਕਾ ਹੋਇਆ। ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੇ ਵਿੱਚ ਵੀ ਕਾਂਗਰਸ ਵਾਲੇ ਧੱਕਾ ਕਰਦੇ ਸੀ। ਮੈਂ ਹੁਣ ਸੁਣ ਰਿਹਾ ਸੀ ਇੱਕ ਜਿਹੜੀ ਸਟੇਟਮੈਂਟ ਕਿਸੇ ਕਾਂਗਰਸ ਲੀਡਰ ਦੀ, ਦੇਖੋ ਜੀ ਇਹ ਹੁਣ ਧੱਕਾ ਕਰਨਗੇ ਸਾਡੇ ਨਾਲ ਜੀ, ਸਾਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਜੀ, ਦੇਖੋ ਬਲਾਕ ਸਮਿਤੀਆਂ ਦੇ ਜ਼ੋਨ ਚੇਂਜ ਕਰ ਰਿਹਾ ਜੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਭਾਈ ਸਾਹਿਬ ਤੁਸੀਂ ਆਪਣੇ ਟਾਈਮ 'ਚ ਕੀ ਕੀਤਾ? ਸਾਡੇ ਟਾਈਮ 'ਚ ਹੋਈ ਹੈ ਜੀ ਸਰਪੰਚੀ, ਕਿਤੇ ਹੋਇਆ ਧੱਕਾ ਜੀ?
ਸਾਡੇ ਟਾਈਮ 'ਚ ਹੋਈ ਹੈ ਜੀ ਨਗਰ ਪੰਚਾਇਤ ਭਾਦਸੋਂ ਦੀ ਇਲੈਕਸ਼ਨ, ਕਿਤੇ ਹੋਇਆ ਧੱਕਾ ਜੀ? ਸਾਡੇ ਟਾਈਮ 'ਚ ਹੋਈ ਹੈ ਜੀ ਲੋਕ ਸਭਾ ਦੀ ਇਲੈਕਸ਼ਨ, ਕਿਤੇ ਹੋਇਆ ਧੱਕਾ ਜੀ? ਅਸੀਂ ਤਾਂ ਧੱਕਾ ਕਰਨ ਵਾਲੇ ਹਾਂ ਹੀ ਨਹੀਂ ਜੀ, ਅਸੀਂ ਤਾਂ ਪਿਆਰ ਨਾਲ ਗੱਲ ਕਰਨ ਵਾਲੇ ਹਾਂ ਔਰ ਕੰਮ ਦੇ ਆਧਾਰ ਤੇ ਅਸੀਂ ਤਾਂ ਸਕੂਲਾਂ ਤੇ, ਹਸਪਤਾਲਾਂ ਤੇ, ਡਿਵੈਲਪਮੈਂਟ ਦੇ ਉੱਪਰ ਵੋਟ ਮੰਗਣ ਵਾਲੇ ਲੋਕ ਹਾਂ ਔਰ ਇਸੇ ਕਰਕੇ ਤਾਂ ਲੋਕਾਂ ਨੇ ਸਾਨੂੰ ਜਿਤਾਇਆ ਸੀ।
ਧੱਕਾ ਹੋਏਗਾ ਨਹੀਂ ਮਤਲਬ?
ਬਿਲਕੁਲ ਕਿਤੇ ਧੱਕਾ ਨਹੀਂ ਹੋਏਗਾ।
ਸੰਭਾਲ ਕੇ ਰੱਖਾਂਗੇ ਵੀਡੀਓ।
ਨਹੀਂ ਨਹੀਂ ਨਹੀਂ, ਮੈਰਿਟ ਦੇ ਆਧਾਰ ਤੇ ਕੰਮ ਹੋਏਗਾ, ਕਿਤੇ ਕੋਈ ਧੱਕਾ ਨਹੀਂ ਹੋਏਗਾ। ਔਰ ਮੈਂ ਨਾਭਾ ਦੀ ਸੰਗਤ ਨੂੰ ਬੇਨਤੀ ਕਰਦਾ, 142 ਪਿੰਡ ਨੇ, ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਕਰੋ। ਜਿੰਨੇ ਆਪਣੇ ਬਲਾਕ ਸੰਮਤੀ ਵੱਧ ਤੋਂ ਵੱਧ ਮੈਂਬਰ ਜਿੱਤਣਗੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਣਗੇ, ਓਨਾ ਹਲਕੇ ਦਾ ਵਿਕਾਸ ਹੋਰ ਡਬਲ ਹੋ ਜਾਏਗਾ ਜੀ।
ਭਾਦਸੋਂ ਤੋਂ ਤਰਖੇੜੀ ਵਾਲੀ ਸੜਕ ਨੂੰ ਕਿੰਨਾ ਕੁ ਟਾਈਮ ਲੱਗੂਗਾ ਜਿਹੜੀ ਫਤਿਹਗੜ੍ਹ
ਤੁਹਾਡੀ ਫਸਟ
ਉਹ ਆਲਮੋਸਟ ਬਣ ਗਈ ਹੈ ਜੀ, ਅੱਧ ਤੋਂ ਵੱਧ ਬਣ ਗਈ ਹੈ ਜੀ, ਕੰਮ ਚੱਲ ਰਿਹਾ। ਔਰ ਸਾਡਾ ਠੇਕੇਦਾਰ ਨੇ, ਚੁੰਨੀ ਤੋਂ ਨੇ ਜੀ ਠੇਕੇਦਾਰ ਭਰਾ ਸਾਡਾ, ਮੈਂ ਉਹਨਾਂ ਨਾਲ ਵੀ ਤਿੰਨ ਚਾਰ ਵਾਰੀ ਗੱਲ ਕਰ ਹਟਿਆ ਤੇ ਉਹ ਬਹੁਤ ਜਲਦੀ ਬਣ ਕੇ, ਤੁਸੀਂ ਵਿਜ਼ਿਟ ਕਰਿਓ ਜੀ, ਬਹੁਤ ਸੋਹਣੀ ਸੜਕ ਬਣ ਰਹੀ।
ਕੁਛ ਆਗੂ ਕਹਿੰਦੇ ਵੀ ਤੁਸੀਂ ਓਪਨਲੀ ਨਹੀਂ, ਅੰਦਰੂਨੀ ਧੱਕਾ ਕਰੋਗੇ ਵੀ ਅੰਦਰ ਹੀ ਸੈਟਿੰਗ ਹੋ ਜਾਊਗੀ। ਇਹ ਜਿਹਾ ਕੰਮ ਵੀ ਹੋਊਗਾ?
ਉਹ ਨਹੀਂ ਨਹੀਂ, ਉਹ ਦੇਖੋ ਜਿਹੜਾ ਜਿਹਦੇ ਅੰਦਰ ਡਰ ਹੁੰਦਾ ਨਾ ਜੀ, ਜਿਹਦੇ ਅੰਦਰ ਡਰ ਹੁੰਦਾ ਜੀ, ਉਹ ਗੱਲ ਇਹ ਕਹਿੰਦਾ ਜੀ।
ਫਿਰ ਅੰਦਰ ਤਾਂ ਜਿਹੜਾ ਮਰਜ਼ੀ ਕਰ ਸਕਦਾ।
ਮੈਂ ਤਾਂ ਤੁਹਾਡੇ ਸਾਹਮਣੇ ਕਹਿ ਰਿਹਾ ਜੀ, ਸਾਡੇ ਵੱਲੋਂ ਕਿਤੇ ਕੋਈ ਧੱਕਾ ਨਹੀਂ। ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਲੜੇ ਜੀ, ਕਿਸੇ ਦਾ ਕੋਈ ਕਾਗਜ਼ ਦੇ ਵਿੱਚ ਕਿਤੇ ਕੋਈ ਧੱਕੇਸ਼ਾਹੀ ਨਹੀਂ, ਕੋਈ ਫਲਾਣਾ। ਹਾਂ, ਆਪਣੇ ਲੈਵਲ ਤੇ ਕੋਈ ਪਿੰਡ ਲੈਵਲ ਤੇ ਕੋਈ ਖੁੰਦਕਬਾਜ਼ੀ ਹੁੰਦੀ ਹੈ ਜੀ, ਉੱਥੇ ਤਾਂ ਮੈਂ ਕੁਝ ਨਹੀਂ ਕਰ ਸਕਦਾ, ਪਰ ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਰੱਖਾਂਗੇ ਔਰ ਇੱਕ ਸਾਫ਼ ਸੁਥਰੀ, ਇੱਕ ਅੱਛੇ ਤਰੀਕੇ ਨਾਲ ਲੋਕਾਂ ਦੇ ਮਨ ਦੀ ਗੱਲ ਜਿਹੜੀ ਹੈ ਉਹ ਵੋਟਾਂ ਦੇ ਜ਼ਰੀਏ ਸਾਹਮਣੇ ਆਵੇ ਔਰ ਲੋਕ ਆਪਣੇ ਮਨਪਸੰਦ ਦਾ ਉਮੀਦਵਾਰ ਚੁਣ ਸਕਣ ਜੀ, ਇਹ ਸਾਡੀ ਕੋਸ਼ਿਸ਼ ਹੈ।
ਤੁਹਾਡੀ ਫਸਟ ਇਲੈਕਸ਼ਨ ਆ, ਕਿਸ ਤਰ੍ਹਾਂ ਤੋਂ ਕਿੰਨੀਆਂ ਸੀਟਾਂ ਮੰਨਦੇ ਹੋ?
ਮੈਨੂੰ ਯਾਦ ਆ ਪਿਛਲੀ ਵਾਰ ਜਦੋਂ ਬਲਾਕ ਸੰਮਤੀ ਦੀ ਇਲੈਕਸ਼ਨ ਸੀ ਨਾ ਜੀ, ਜ਼ਿਲ੍ਹਾ ਪ੍ਰੀਸ਼ਦ, ਮੈਂ ਉਦੋਂ ਸਾਰੇ ਹਲਕੇ ਦੇ ਵਿੱਚ ਕੈਂਡੀਡੇਟ ਲੜਾਏ ਸੀ ਔਰ ਪੈਸਾ ਵੀ ਕੋਲੋਂ ਲਾਇਆ ਸੀਗਾ ਜੀ, ਤੇ ਉਦੋਂ ਅਸੀਂ ਬਹੁਤ ਕਈ ਜਗ੍ਹਾ ਤੇ ਕੰਪੀਟੀਸ਼ਨ ਦਿੱਤਾ ਸੀਗਾ। ਇਹ ਵਾਰ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੁਣ ਤਰਨਤਾਰਨ ਦੀ ਚੋਣ ਜਿੱਤਣ ਤੋਂ ਬਾਅਦ ਜਿਵੇਂ ਪੰਜਾਬ ਦੇ ਵਿੱਚ ਹਵਾ ਬਣੀ ਹੈ ਕਿ ਇਹ ਸੈਮੀਫਾਈਨਲ ਸੀਗਾ, ਸੈਮੀਫਾਈਨਲ ਆਮ ਪਾਰਟੀ ਜਿੱਤ ਗਈ, ਜਿਸ ਤਰੀਕੇ ਨਾਲ ਕੰਮ ਹੋ ਰਿਹਾ, ਤਾਂ ਮੈਨੂੰ ਉਮੀਦ ਹੈ ਕਿ ਅਸੀਂ 25 ਦੇ 25 ਔਰ 3 ਜ਼ਿਲ੍ਹਾ ਪ੍ਰੀਸ਼ਦ ਨੇ, ਸਾਰੀਆਂ ਦਾ ਸੁਪਨਾ ਸਾਫ਼ ਕਰਾਂਗੇ।